ਲਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਗਏ ਆ ਪਟਿਆਲੇ ਪ- ਕਬਾੜਖਾਨੇ, ਟਰੈਕਟਰ ਮਾਰਕੀਟ ਕਹਿ ਸਕਦੇ ਹਾਂ ਆਪਾਂ ਇਹਨੂੰ, ਹੈਗੀ ਟਰੈਕਟਰ ਮਾਰਕੀਟ ਹੈ। ਅੰਦਰ ਵੜਦੇ ਨੂੰ ਆਪਾਂ ਨੂੰ ਸਾਹਮਣੇ ਟੱਕਰ ਦੇ ਉੱਤੇ ਪੋਸਟਮਾਰਟਮ ਮਿਲਦਾ ਜੀ, ਜਿਹੜਾ ਆਪਾਂ ਟਰੈਕਟਰਾਂ ਦਾ ਹੁੰਦਾ ਹੈ। ਠੀਕ ਹੈ ਜੀ, ਤੇ ਇੱਧਰ ਆ ਜਾਓ ਅੱਗੇ। ਆਪਣਾ ਹੁਣ ਟਰੈਕਟਰਾਂ ਦਾ ਹਿਸਾਬ ਕਿਤਾਬ ਸ਼ੁਰੂ ਹੋ ਗਿਆ। ਸਾਹਮਣੇ ਇਹ ਵਿੱਚ ਰਿਪੇਅਰ ਵਾਲੇ ਵੀ ਨੇ, ਅਹ ਜਿਹੜਾ ਅੰਗ ਪੈਰ ਇਹਨਾਂ ਦੇ ਅਦਲਾ ਬਦਲੀ ਕਰਦੇ ਨੇ, ਕਿਸੇ ਦਾ ਹਿੱਸਾ, ਕਿਸੇ ਦਾ ਕੁਛ ਕਰਤਾ। ਠੀਕ ਹੈ ਜੀ, ਆਹ ਸਾਹਮਣੇ ਗੱਡੀਆਂ ਦਾ ਵੀ ਹੈ ਇੱਥੇ ਵਿੱਚ। ਤੇ ਇੱਥੇ ਕਹਿਣ ਨੂੰ ਟਰੈਕਟਰ ਮਾਰਕੀਟ ਆ, ਪਰ ਇਹ ਇੱਥੇ ਸਾਰਾ ਕੁਝ ਮਿਲਦਾ ਹੈ, ਚਾਹੇ ਗੱਡੀਆਂ ਦਾ ਲਓ, ਚਾਹੇ ਟਰੱਕ ਦਾ ਲਓ, ਚਾਹੇ ਜੇਸੀਬੀ ਦਾ ਲਓ, ਚਾਹੇ ਅ, ਟਰੈਕਟਰ ਦਾ ਲਓ, ਕੁਛ ਮਰਜ਼ੀ ਲੈ ਲਓ, ਬਸ ਮੋਟਰਸਾਈਕਲ ਦਾ ਨਹੀਂ ਮਿਲਦਾ ਹੈਗਾ ਇੱਥੇ। ਬਾਕੀ ਆਹ ਆਹ ਦੇਖੋ ਜੇਸੀਬੀ ਖੜੀ ਆ ਸਾਹਮਣੇ, ਕਿੰਨੀ ਵਧੀਆ ਆ। ਇੱਧਰ ਆ ਨਵੇਂ ਪੁਰਾਣੇ ਟਰੈਕਟਰ ਵੀ ਇੱਥੇ ਮਤਲਬ ਸੇਲ ਹੁੰਦੇ ਨੇ। ਆ ਹਰਨੂਰ ਟਰੈਕਟਰ, ਇਹ ਡੀਲਰ ਹੈ। ਆ ਸਾਹਮਣੇ ਦੇਖੋ ਕਿੰਨਾ ਨਵਾਂ ਟਰੈਕਟਰ ਖੜਾ ਹੈ ਪ੍ਰੀਤ ਵਾਲਿਆਂ ਦਾ, ਉੱਤਰ ਕੇ ਦਿਖਾਉਣਾ ਤੁਹਾਨੂੰ। ਤੇ ਆ ਸੋਨਾਲੀਕਾ ਅਰਜਨ ਖੜਾ ਜੀ, ਉਹ ਪੱਚੀ ਜਿਹਾ ਖੜਾ ਇੱਕ ਦੇਖੋ। ਆਹ ਦੇਖੋ ਟਰੈਕਟਰ ਦੇਖੋ ਕਿੰਨਾ ਜ਼ਬਰਦਸਤ ਬਣਾਇਆ ਹੋਇਆ, ਛੋਟਾ ਜਿਹਾ। ਤੇ ਜਿਵੇਂ ਬਾਗਾਂ ਦੇ ਵਿੱਚ ਇਹ ਆਪਾਂ ਇਹਨੂੰ ਕੰਮ ਤੇ ਲੈ ਕੰਮ 'ਚ ਲੈ ਸਕਦੇ ਹਾਂ ਜਾਂ ਪਹਾੜੀ ਏਰੀਏ ਦੇ ਵਿੱਚ। ਆਹ ਦੇਖੋ ਗੇਅਰ ਦੇਖੋ ਇਹਦਾ, ਮੈਨੂੰ ਲੱਗਦਾ ਵੀ ਇਹ ਜੀਪ ਦਾ ਗੇਅਰ ਹੈ ਕਿਸੇ ਦਾ। ਤੇ ਚਲੋ ਮਤਲਬ ਵਧੀਆ ਬਣਿਆ ਹੋਇਆ ਟਰੈਕਟਰ ਹੈ, ਵਾਟਰ ਕੂਲਡ ਹੈ। ਇਹ ਅਠਾਰਾਂ ਐਚ ਪੀ ਟਰੈਕਟਰ ਦੱਸਦੇ ਨੇ ਜੀ। ਤੇ ਪੂਰੀ ਫੁੱਲ ਫੈਸਿਲਿਟੀ ਹੈ ਵੱਡੇ ਟਰੈਕਟਰ ਵਾਂਗੂ, ਸਾਰਾ ਕੁਝ ਇੱਕ ਨੰਬਰ ਹੈ। ਅੱਠ ਅਠਾਰਾਂ ਦੇ ਟਾਇਰ ਨੇ ਇਹਦੇ, ਤੇ ਹਾਈ ਲੋ ਵੀ ਹੈ, ਸਾਰਾ ਕੁਝ ਹੈ। ਆ ਪੀਟੀਓ ਪਿੱਛੇ ਲੱਗੀ ਹੋਈ ਹੈ, ਪੀਟੀਓ ਸ਼ਾਫਟ ਲਿੰਕਾਂ ਲੱਗੀਆਂ ਹੋਈਆਂ ਨੇ। ਆ ਜਾਓ ਹੁਣ ਅੰਦਰ ਤੁਹਾਨੂੰ। ਆ ਦੇਖੋ ਅਰਜਨ ਕਿੰਨਾ ਨਵੀਂ ਕੰਡੀਸ਼ਨ ਚ, ਦੂਰੋਂ ਦੇਖ ਕੇ ਐਂ ਜੀ ਕਰਦੇ ਬਸ ਵੀ ਲੈ ਜਾ ਕੱਢ ਕੇ। ਇਹਦੇ ਉੱਤੇ ਆਪਾਂ ਜੇ ਕਿਸੇ ਨੇ ਲੋਡਰ ਲਵਾਉਣਾ, ਲੋਡਰ ਵੀ ਲੱਗ ਸਕਦਾ, ਕਿਉਂਕਿ ਇਹਦੇ ਮੂਹਰੇ ਜੁਗਾੜ ਲੱਗਿਆ ਹੋਇਆ ਸਿਸਟਮ। ਤੇ ਆਹ ਜਿਵੇਂ ਆਈਸ਼ਰ ਖੜਾ ਹੈ, ਹੂੰ ਉਹ ਹੌਲੈਂਡ ਖੜਾ ਜੀ, ਸੋਨਾਲੀਕਾ, ਬਹੁਤ ਵਧੀਆ ਟਰੈਕਟਰ ਖੜੇ ਨੇ ਕੰਡੀਸ਼ਨ 'ਚ। ਤੇ ਆਹ ਆਪਣਾ ਪ੍ਰੀਤ ਪੈਂਹਠ ਐਚ ਪੀ ਫੋਰ ਵੀਲ ਆ ਜੀ ਇਹ, ਤੇ ਪੂਰਾ ਜ਼ਬਰਦਸਤ ਲੁੱਕ ਬਣੀ ਆ ਸੋਨਾਲੀਕਾ। ਆ ਜਾਓ ਅੱਗੇ, ਜੇਸੀਬੀ ਖੜੀ ਆ ਏਸ ਵਾਲਿਆਂ ਦੀ। ਇੱਕ ਆ ਮੰਡੀ ਟੂ ਪਤਾ ਨਹੀਂ ਕੀ ਲਿਖਿਆ ਹੋਇਆ। ਇਹ ਵੱਡਾ ਜੁਗਾੜ ਵਧੀਆ ਬਣਿਆ ਹੋਇਆ, ਬਕਟ ਇੱਕ ਨੰਬਰ ਆ ਜੀ ਇਹਦੀ। ਉੱਤਰ ਕੇ ਦੇਖਦੇ ਆ, ਤੁਹਾਨੂੰ ਦਿਖਾਉਣੇ ਆ। ਤੇ ਦੋਸਤੋ ਦੇਖੋ ਜਿਵੇਂ ਆਹ ਦੇਖੋ ਮੰਡੀ ਟਡੂ, ਇਹ ਦੇਸੀ ਜਿਹਾ ਨਾਮ ਕੀ ਰੱਖ ਰੱਖਿਆ। ਵਧੀਆ ਬਣਿਆ ਹੋਇਆ ਜੁਗਾੜ ਸਿਸਟਮ, ਹਿੱਸਾ ਦੇਖੋ ਪੂਰਾ ਇੱਕ ਨੰਬਰ ਬਣਿਆ ਹੋਇਆ। ਤੇ ਟਾਇਰ ਟੂਰ ਵਧੀਆ ਨੇ, ਬਾਕਟ ਪੂਰੀ ਹੈਵੀ ਬਣੀ ਹੋਈ ਹੈ। ਪਰ ਇਹ ਵੀ ਆਪਣੇ ਇੰਡੀਆ ਦੇ ਵਿੱਚ, ਪੰਜਾਬ ਚ ਲਾ ਲਓ ਜਾਂ ਇੰਡੀਆ 'ਚ, ਜੇਸੀਬੀ ਦੀ ਵੱਧ ਮਾਰਕੀਟ ਬਣੀ ਹੋਈ ਹੈ। ਇਹਨਾਂ ਦੀ ਮਾਰਕੀਟ ਹਜੇ ਘੱਟ ਹੈ, ਪਰ ਬਣੀ ਪੂਰੇ ਬਾਕਟ ਪੂਰੀ ਚੌੜੀ ਹੈ ਇਹਦੀ ਜੇਸੀਬੀ ਨਾਲੋਂ, ਜੈਕ ਪੂਰੇ ਫੁੱਲ ਹੈਵੀ ਲੱਗੇ ਹੋਏ ਨੇ। ਆ ਜਾਓ ਹੁਣ ਆਹ ਫਾਰਮ ਟਰੈਕ। ਲਓ ਜੀ, ਜਿੰਨਾ ਨਿੱਕਾ ਉਨਾ ਹੀ ਤਿੱਖਾ ਕਹਿੰਦੇ। ਪੂਰਾ ਐਨ ਇੱਕ ਨੰਬਰ ਟਰੈਕਟਰ ਪਿਆ ਇਹ ਹੈਂ, ਰੰਗ ਰੁੰਗ ਪੂਰਾ ਇੱਕ ਨੰਬਰ ਪਿਆ, ਸਹੀ ਪਿਆ। ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਕਬਾੜ 'ਚ ਸਿੱਟ ਜਾਂਦੇ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹ ਫੋਰ ਵੀਲ ਟਰੈਕਟਰ ਆ ਜੀ, ਇਹ ਪਾਵਰ ਸਟੀਅਰਿੰਗ ਹੈ, ਹੈਂ A to Z ਇਹਦਾ ਮਤਲਬ ਆ ਲੀਵਰਾਂ ਤੇ ਸਿਸਟਮ ਸਾਰਾ ਪੂਰਾ ਕੰਪਨੀ ਨੇ ਜ਼ੋਰ ਲਾਇਆ ਹੋਇਆ ਟਰੈਕਟਰ ਤੇ ਨਿੱਕੇ ਜਿਹੇ ਤੇ। ਇਹਨਾਂ ਦਾ ਰੇਟ ਵੀ ਵੱਡੇ ਟਰੈਕਟਰ ਜਿੰਨੇ ਹੁੰਦੇ ਨੇ ਜੀ।
ਆਜੋ ਅੱਗੇ ਵਧੀਏ, ਹੁਣ ਆ ਗਿਆ ਆਪਣੀ ਗੱਡੀਆਂ ਦੀ ਵਾਰੀ। ਇੱਧਰ ਗੱਡੀਆਂ ਵਾਲਾ ਸਪੇਅਰ ਪਾਰਟ ਵਗੈਰਾ, ਜਿਹੋ ਜਿਹੀ ਮਰਜ਼ੀ ਗੱਡੀ ਹੋਵੇ, ਵੱਡੀ ਛੋਟੀ ਪਿੱਕਅਪ। ਤੇ ਦੇਖੋ, ਤੇ ਨਾਲ ਹੀ ਇੱਧਰ ਜਨਰੇਟਰ ਵਾਲੇ ਵੀਰ ਵੀ ਬੈਠੇ ਨੇ, ਤੇ ਜਨਰੇਟਰ ਦਾ ਕੁਝ ਵੀ ਚਾਹੀਦਾ ਤੁਹਾਨੂੰ। ਆਹ ਦੇਖੋ, ਇਹ ਕਨੋਪੀ ਵਾਲੇ ਚਾਹੀਦੇ ਨੇ, ਬੰਦ ਬਾਡੀ ਵਾਲੇ, ਜਿਹੋ ਜਿਹੇ ਮਰਜ਼ੀ ਚਾਹੀਦੇ, ਇੰਜਣ ਪਏ ਨੇ। ਮਤਲਬ ਸਹੀ ਹੁੰਦੀ ਕੰਡੀਸ਼ਨ ਵਧੀਆ ਇਹਨਾਂ ਦੀ, ਐ ਵੀ ਧੂੜ ਮਿੱਟੀ ਜਿਹੀ ਨਾਲ ਇਹ ਖਰਾਬ ਜਿਹਾ ਕਰੀ ਬੈਠੇ ਹੁੰਦੇ ਨੇ। ਆਹ ਮੈਸੀ ਖੜਾ ਕਿੰਨਾ ਸੋਹਣਾ, ਆਹ ਜੌਂਡੀਅਰ ਸਾਫ ਸੁਥਰਾ ਪੂਰਾ ਇੱਕ ਨੰਬਰ। ਦੇਖੋ ਉਹ ਡਿਊਟਸ ਖੜਾ ਹੈ। ਇਹ ਟਰੈਕਟਰ ਇੱਕ ਨੰਬਰ ਹੁੰਦੇ ਨੇ, ਇਹੋ ਜਿਹੀ ਗੱਲ ਨਹੀਂ, ਪਰ ਵਿੱਚ ਡੀਲਰ ਇਹੋ ਜਿਹੇ ਵੀ ਨੇ ਜਿਹੜੇ ਮਤਲਬ ਬਾਹਰਲੇ ਨੰਬਰਾਂ ਵਾਲੇ ਹੁੰਦੇ ਨੇ, ਤੇ ਵਿੱਚ ਇਹ ਜਿਵੇਂ ਆਹ ਖੜੇ ਨੇ, ਇਹ ਪੰਜਾਬ ਨੰਬਰ ਵੀ ਹੈ, ਹਰਿਆਣਾ ਵੀ ਹੈ, ਕਈ ਤਰ੍ਹਾਂ ਦੇ ਇੱਥੇ ਡੀਲਰ ਬੈਠੇ ਨੇ। ਆ ਜਾਓ ਗਾਂਹ ਨੂੰ ਆ ਜਾਓ। ਆ ਹੁਣ ਇਹ ਗੱਡੀਆਂ ਵਾਲਾ ਆ ਗਿਆ, ਤੇ ਆਹ ਦੇਖੋ ਹਿੰਦੁਸਤਾਨ ਦਾ ਲੋਡਰ ਖੜਾ ਹੈ ਫੋਰ ਵੀਲ। ਇਹ ਤਾਂ ਪੁਰਾਣਾ ਜੁਗਾੜ ਹੈ, ਕਿਸੇ ਨੂੰ ਚਾਹੀਦਾ ਹੋਇਆ, ਕੋਈ ਬੰਦਾ ਸ਼ੌਂਕੀ ਆ, ਪਰ ਪੈਸਾ ਬਹੁਤ ਲੱਗੂ, ਬਹੁਤ ਹੈਵੀ ਜੁਗਾੜ ਹੈ। ਹਾਂ, ਇੱਧਰ ਗੱਡੀਆਂ ਹੀ ਗੱਡੀਆਂ ਜੀ, ਦੇਖੋ ਇੱਧਰ ਵੀ ਗੱਡੀਆਂ ਵਾਲਾ ਸਿਸਟਮ ਆ ਸਾਰਾ। ਇਹ ਕਾਫੀ ਪਿੰਡ ਇੱਕ ਵੱਡੇ ਪਿੰਡ ਜਿੱਡਾ ਜੀ, ਇਹ ਕਾਫੀ ਵੱਡਾ ਬਣਿਆ ਹੋਇਆ। ਤੇ ਆਹ ਇੱਧਰ ਹਾਈਡਰਾ ਖੜਾ ਹੈ। ਮਤਲਬ ਤੁਹਾਨੂੰ A to Z ਉਰੇ ਜੁਗਾੜ ਮਿਲ ਜੂ, ਜੇ ਕੋਈ ਬੰਦਾ ਕੋਈ ਜੁਗਾੜੀ ਬੰਦਾ ਹੈ, ਕੋਈ ਮਤਲਬ ਕੋਈ ਬੰਦਾ ਹੁੰਦਾ ਨੀ ਮਤਲਬ ਟੱਕਰਾਂ ਜਿਹੀਆਂ ਮਾਰਨ ਵਾਲਾ ਕਹਿ ਲਓ, ਚਾਹੇ ਇੰਜਣ ਚੱਕ ਕੇ ਕੁਝ ਬਣਾਉਣਾ, ਜੁਗਾੜ ਕਰਨਾ ਕੋਈ। ਆਹ ਦੇਖੋ ਟਾਇਰ ਪਏ ਨੇ ਇੱਥੇ ਟਾਇਰਾਂ ਦੀ ਸਾਰਾ, ਮਤਲਬ ਟਰੈਕਟਰਾਂ ਦੇ, ਜੇਸੀਬੀ ਦੇ, ਕੋਈ ਟਰੱਕਾਂ ਦਾ ਸਮਾਨ, ਤੇ ਮਤਲਬ ਹਰ ਇੱਕ ਤਰ੍ਹਾਂ ਦਾ ਇੱਥੇ ਸਮਾਨ ਮਿਲਦਾ। ਆਹ ਗੱਡੀਆਂ ਦਾ ਸਪੇਅਰ ਪਾਰਟ ਰੋਮੀ ਮੋਟਰਜ਼ ਆ ਗਿਆ, ਤੇ ਵਿੱਚ ਹੀ ਟਰੈਕਟਰ ਵਾਲੇ ਆ ਜਾਂਦੇ ਨੇ। ਆ ਬੈਠਾ ਨੇ ਸੋਨਾਲੀਕਾ ਸਾਰੇ, ਉਹ ਇਸ ਇਸ ਕਿਹੜਾ। ਇੱਥੇ ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜੂ ਤੁਹਾਨੂੰ, ਜਿਹੋ ਜਿਹਾ ਤੁਸੀਂ ਮਤਲਬ ਚਾਹੁੰਦੇ ਹੋ ਕੋਈ ਚੀਜ਼ ਖਰੀਦਣੀ, ਉਹ ਤੁਹਾਨੂੰ ਪਟਿਆਲੇ ਮਿਲ ਜੂਗੀ, ਤੇ ਜਿਹੋ ਜਿਹੀ ਮਤਲਬ ਕੰਡੀਸ਼ਨ ਭਾਲਦੇ ਹੋ। ਆਹ ਦੇਖੋ ਇਹ ਸਾਰੇ ਟਾਇਰਾਂ ਵਾਲੀ ਨੇ। ਆਹ ਬਾਈ ਗੇਅਰ ਵਾਲਾ ਜਿਹੜਾ ਆਪਾਂ ਜਿਹਦੇ ਕੋਲ ਆਹ ਗੇਅਰ ਵਾਲੇ ਬਾਈ ਕੋਲ ਆਪਾਂ ਆਏ ਆ ਗੇਅਰ ਲੈਣਾ, ਜਿਹੜਾ ਅਸਲੀ ਆਪਣਾ ਮੋਟਿਵ ਹੈ। ਤੇ ਇਹਦੇ ਕੋਲ ਬਾਈ ਜੀ ਹਰ ਇੱਕ ਤਰ੍ਹਾਂ ਦਾ ਗੇਅਰ ਜਿਹੜਾ ਫੈਕਟਰੀਆਂ 'ਚ ਲੱਗਦਾ, ਮਤਲਬ ਕੋਈ ਰੂਟਾਵੇਟਰ ਵਾਲਾ ਉਹ ਤਾਂ ਨਹੀਂ ਸਾਨੂੰ ਮਿਲਣਾ, ਪਰ ਜਿਵੇਂ ਕਿ ਰੀਪਰ ਦੇ ਮਿਲ ਜਾਂਦੇ ਨੇ ਇਹਦੇ ਕੋਲ, ਰੀਪਰ ਦੇ ਹੋ ਗਏ ਜਾਂ ਇੰਡਸਟਰੀਅਲ ਗੇਅਰ ਹੋ ਗਏ, ਕੋਈ ਵਾਰਮ ਗੇਅਰ ਹੋ ਗਏ, ਤੇ ਜਾਂ ਕਰੋਨ ਪਿਨ ਹੋ ਗਏ, ਤੇ ਇਹੋ ਜਿਹਾ ਕੁਛ ਮਿਲਦਾ ਇਹਦੇ ਲਵੇ ਬਾਈ ਕੋਲ। ਵਿੱਚ ਹੀ ਇੰਜਣ ਰੱਖੀ ਬੈਠਾ। ਆਹ ਬਾਈ ਆਇਸ਼ਰ ਵਾਲਾ ਸਪੈਸ਼ਲ ਕੱਲੇ ਆਇਸ਼ਰ ਦਾ ਸਮਾਨ ਹੈ ਇਹਦੇ ਲਵੇ। ਆਹ ਦੇਖੋ ਟੈਂਕੀਆਂ, ਟੱਪੇ, ਆਹ ਮੂਹਰੇ ਸ਼ੋਅ ਸ਼ੂ ਜੀ ਪਈ ਆ, ਇੰਜਣ ਸਾਰਾ ਕੁਝ ਮਿਲ ਜਾਂਦਾ। ਤੇ ਬਾਈ ਫੋਰਚੂਨਰਾਂ ਤੇ ਆ ਗਏ ਗੇਅਰ ਵੇਚ ਵੇਚ ਕੇ। ਦੇਖੋ ਇੱਕ ਨੰਬਰ ਕੰਮ ਹੈ ਪੂਰਾ, ਇਹੋ ਜਿਹੀ ਗੱਲ ਨਹੀਂ, ਬਣੇ ਬੈਠੇ ਨੇ ਪਾਪੇ ਪੂਰੇ ਐਨ। ਆਹ ਦੇਖੋ ਕਰਾਊਨ ਪਿੰਨ ਪਏ, ਗੇਅਰ ਪੂਰੇ ਚਿਣੇ ਪਏ ਨੇ, ਵਧੀਆ ਕੰਡੀਸ਼ਨ ਦੇ ਵਿੱਚ ਹੁੰਦੇ ਨੇ। ਜੇ ਕਿਸੇ ਬੰਦੇ ਨੂੰ ਕੋਈ ਜੁਗਾੜ ਤਿਆਰ ਕਰਨਾ ਹੈ ਕੋਈ, ਪਹਿਲਾਂ ਤਾਂ ਮਤਲਬ ਜੁਗਾੜ ਹੀ ਹੁੰਦਾ, ਬਾਅਦ ਚ ਹੌਲੀ ਹੌਲੀ ਉਹ ਚੀਜ਼ ਬਣਦੀ ਹੈ। ਤੇ ਕੇਰਾਂ ਤਾਂ ਟੱਕਰਾਂ ਮਾਰਨੀਆਂ ਪੈਂਦੀਆਂ ਨੇ। ਆਹ ਦੇਖੋ ਇੰਜਣ ਚਿਣੇ ਪਏ ਨੇ, ਇੰਜਣ ਇੰਜਣ ਜਨਰੇਟਰ ਵਾਸਤੇ।
ਆ ਜਾਓ ਅੱਗੇ ਤੇ ਹੁਣ ਤੁਹਾਨੂੰ ਉਹ ਟਰੈਕਟਰਾਂ ਕੋਲ ਲੈ ਕੇ ਚੱਲਦੇ ਹਾਂ। ਇਹ ਬਾਈ ਹੈ ਜਿਹੜਾ ਟਰੈਕਟਰ ਵਾਲਾ ਡੀਲਰ, ਇਹਦੇ ਕੋਲ ਇਕੱਲੇ ਬਾਹਰਲੇ ਟਰੈਕਟਰ ਹੁੰਦੇ ਨੇ, ਬਾਹਰਲੇ ਨੰਬਰ ਤੇ, ਮਤਲਬ ਆਂਧਰਾ ਪ੍ਰਦੇਸ਼, ਕੋਈ ਵੈਸਟ ਬੰਗਾਲ, ਮੱਧ ਪ੍ਰਦੇਸ਼, ਇਹੋ ਜਿਹਾ ਕੁਛ ਪਤਾ ਨਹੀਂ ਖਾਸੇ ਨਾਂ 'ਚ ਲੈਂਦਾ ਸੀਗਾ। ਜਿਹੜੇ ਆਪਣੇ ਮਤਲਬ ਪੰਜਾਬ, ਹਰਿਆਣਾ, ਹਿਮਾਚਲ ਹੈ, ਇਹਨੂੰ ਇਹ ਬਾਹਰਲਾ ਨਹੀਂ ਗਿਣਦੇ, ਇਹ ਗਿਣਦੇ ਨੇ ਬਾਹਰਲੇ, ਜਿਵੇਂ ਆਹ ਬਾਹਲੀ ਦੂਰ ਦੇ ਨੇ ਤੇ ਇਹਨਾਂ ਨੂੰ ਗਿਣਦੇ ਨੇ। ਇਹ ਕੋਈ ਹੋਊ ਇਹਨਾਂ ਦਾ ਕੋਈ ਸਿਸਟਮ ਆ। ਵੀਰਾ ਟਰੈਕਟਰ ਵਾਲਾ ਟਰੈਕਟਰ ਤੁਹਾਨੂੰ ਵਧੀਆ ਕੰਡੀਸ਼ਨ 'ਚ ਮਿਲ ਜਾਣਗੇ ਇੱਥੇ ਤੇ ਵਧੀਆ ਰੇਟ ਦੇ ਉੱਤੇ ਮਿਲ ਜਾਣਗੇ। ਇਹ ਨਹੀਂ ਹੈਗਾ ਮਤਲਬ ਪੰਜਾਬ ਨੰਬਰ ਦਾ ਤੇ ਇਹ ਨੰਬਰਾਂ ਦਾ ਬਹੁਤ ਜ਼ਿਆਦਾ ਫਰਕ ਹੈ। ਜੇ ਕਿਸੇ ਨੇ ਮਤਲਬ ਘਰੇ ਜੇ ਵਰਤਣਾ, ਜਿਵੇਂ ਪਿੰਡ ਜੇ ਜੀ, ਰੋਡ ਦੇ ਉੱਤੇ ਨਹੀਂ ਚਲਾਉਣਾ। ਇਹ ਆਪਣਾ ਗੇਅਰ ਹੀ ਆਪਾਂ ਲੱਦ ਲਿਆ ਤੇ ਇੱਕ ਇਹ ਗੇਅਰ ਆ, ਦੋ ਗੇਅਰ ਲੈਣੇ। ਆਹ ਦੇਖੋ, ਆਜੋ ਹੁਣ ਗਾਂਹ ਤੁਹਾਨੂੰ ਵਿੱਚ ਵੀਡੀਓ ਕੱਟ ਗਈ। ਤੇ ਆਹ ਦੇਖੋ, ਇਹਦੇ ਕੋਲ ਬਾਈ ਕੋਲ ਤੁਹਾਨੂੰ ਆਹ ਚੈਨ ਕੁੱਪੀਆਂ ਹੈਂ, ਚਾਬੀ ਚੱਪੇ, ਇਹੋ ਜਿਹਾ ਕੁਛ ਲੱਲਾ ਭੱਬਾ ਸਮਾਨ ਸਾਰਾ ਕੁਛ ਮਿਲੂਗਾ। ਆਹ ਟੂਲ ਤੇ ਉਹ ਦੇਖੋ ਸਾਹਮਣੇ ਇਹ ਦੁਕਾਨਾਂ ਨੇ ਤੇ ਇੱਧਰ ਗੱਡੀਆਂ ਦੀ ਮਾਰਕੀਟ ਤੇ ਟਰੈਕਟਰਾਂ ਦੀ ਮਾਰਕੀਟ, ਇਹ ਮਤਲਬ ਮਿਕਸ ਜਿਹਾ ਹੀ ਕੰਮ ਆ ਸਾਰਾ ਪਟਿਆਲੇ ਦੇ ਵਿੱਚ। ਜੇ ਕਿਸੇ ਕਿਸੇ ਨੇ ਆਉਣਾ ਘੁੰਮਣ, ਕਿਸੇ ਨੇ ਮਤਲਬ ਟਰੈਕਟਰ ਵਾਸਤੇ ਜਾਂ ਕੋਈ ਵੀ ਚੀਜ਼ ਖਰੀਦਣੀ ਹੈ, ਤਾਂ ਉਹ ਪਟਿਆਲੇ ਮਤਲਬ ਤੁਹਾਨੂੰ ਮਿਲ ਸਕਦੇ। ਲਓ ਜੀ, ਆਪਾਂ ਹੁਣ ਵਿਹਲੇ ਆ, ਹੁਣ ਆਪਾਂ ਚੱਲੇ ਘਰੇ। ਆਪਾਂ ਇਹ ਕਾਫੀ ਟਾਈਮ ਚਾਹੀਦਾ ਇੱਥੇ ਘੁੰਮਣ ਨੂੰ। ਦੋਸਤੋ, ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ।